Sarbjit sangrurvi ਦੀ ਰਚਨਾ। ਨਾ ਇਹਨਾਂ ਦੀਆਂ ਗੱਲਾਂ ਵਿੱਚ ਆਉਣਾ ਜੀ, ਜੋ ਨੇ ਬਰਸਾਤੀ ਡੱਡੂ ਜੀ। ਨਾ ਇਹਨਾਂ ਦੀਆਂ ਗੱਲਾਂ ਵਿੱਚ ਆਉਣਾ ਜੀ, ਜੋ ਨੇ ਬਰਸਾਤੀ ਡੱਡੂ ਜੀ, ਜੋ ਨੇ ਬਰਸਾਤੀ ਡੱਡੂ ਜੀ। ਰੱਜ ਰੱਜ ਸਭ ਨੂੰ ਲੁੱਟਣਗੇ, ਰੱਜ ਰੱਜ ਸਭ ਨੂੰ ਲੁੱਟਣਗੇ, ਖਵਾ ਖਵਾ ਕੇ ਲੱਡੂ ਜੀ, ਖਵਾ ਖਵਾ ਕੇ ਲੱਡੂ ਜੀ। ਗੌਰ ਨਾ ਕਰਿਆ ਪਹਿਲਾਂ ਇਹਨਾਂ ਨੇ, ਹੁਣ ਸਬਜ਼ ਬਾਗ ਦਿਖਾਉਂਦੇ ਨੇ। ਕਰਨ ਲਈ ਸੀਟਾਂ ਪੱਕੀਆਂ ਕਰ ਵਾਅਦੇ ਭਰਮਾਉਂਦੇ ਨੇ। ਕਰਨ ਲਈ ਸੀਟਾਂ ਪੱਕੀਆਂ ਕਰ ਵਾਅਦੇ ਭਰਮਾਉਂਦੇ ਨੇ।